ਇੱਕ ਵੱਡੇ ਅਤੇ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਟਰੱਕ ਅਤੇ ਕਾਰ ਦੇ ਵਿਚਾਲੇ ਅਜਿਹੀ ਟੱਕਰ ਹੋਈ ਹੈ ਕਿ ਮੌਕੇ ਤੇ ਹੀ ਡਾਕਟਰ ਕਪਿਲ ਦੇ ਵੱਲੋਂ ਦਮ ਤੋੜ ਦਿੱਤਾ ਗਿਆ। ਪਤਾ ਲੱਗਿਆ ਕਿ ਉਹ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸਨ ਕਿ ਇਹ ਹਾਦਸਾ ਹੋਇਆ, ਜਿਸ ਦੇ ਵਿੱਚ ਉਹਨਾਂ ਦੀ ਜਾਨ ਗਈ। ਕਪਿਲ ਦੱਸੇ ਜਾ ਰਹੇ ਨੇ ਕਿ ਜਲੰਧਰ ਦੇ ਰਹਿਣ ਵਾਲੇ ਸੀ। ਮੌਕੇ ਤੇ ਪੁਲਿਸ ਦੇ ਵੱਲੋਂ ਪਹੁੰਚ ਕੇ ਬਹੁਤ ਹੀ ਮੁਸ਼ਕਿਲ ਤਰੀਕੇ ਦੇ ਨਾਲ ਉਸ ਨੂੰ ਬਾਹਰ ਕੱਢਿਆ ਗਿਆ। ਹਾਲਾਂਕਿ ਉਸ ਦੇ ਕੁਝ ਸਾਹ ਚੱਲ ਰਹੇ ਸਨ, ਪਰ ਇਸ ਗੱਲ ਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਸੀ ਕਿ ਉਸ ਦੀ ਜਾਨ ਨਹੀਂ ਬਚਾਈ ਜਾ ਸਕੇਗੀ। ਛੇਤੀ ਹੀ ਉਸ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ ਸੀ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਇਸ ਮੌਕੇ ਤੇ ਪੁਲਿਸ ਦਾ ਕਹਿਣਾ ਸੀ ਕਿ ਅਸੀਂ ਪੰਜ ਜਾਂ ਛੇ ਮਿੰਟ ਦੇ ਵਿੱਚ ਹੀ ਇੱਥੇ ਪਹੁੰਚ ਗਏ ਹੋਵਾਂਗੇ ਅਤੇ ਉਸ ਤੋਂ ਬਾਅਦ ਹਾਲਾਤਾਂ ਦਾ ਜਦੋਂ ਜਾਇਜ਼ਾ ਲਿਆ ਗਿਆ ਤਾਂ ਇਹੀ ਪਤਾ ਲੱਗਿਆ ਕਿ ਆਧਾਰ ਕਾਰਡ ਗੱਡੀ ਦੇ ਵਿੱਚੋਂ ਕੱਢ ਲਿਆ ਗਿਆ, ਕਿਉਂਕਿ ਵਿਅਕਤੀ ਦੇ ਚਿਹਰੇ ਦੀ ਪਛਾਣ ਉਸ ਨੂੰ ਦੇਖਣ ਤੋਂ ਬਿਲਕੁਲ ਵੀ ਨਹੀਂ ਹੋ ਰਹੀ ਸੀ। ਇੰਨਾ ਜ਼ਿਆਦਾ ਭਿਆਨਕ ਅਤੇ ਵੱਡਾ ਹਾਦਸਾ ਸੀ ਕਿ ਦੇਖਣ ਵਾਲਿਆਂ ਦੀ ਵੀ ਰੂਹ ਕੰਬ ਗਈ। ਫਿਲਹਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਟਰੱਕ ਵਾਲੇ ਦੇ ਨਾਲ ਟੱਕਰ ਹੋਈ ਸੀ ਅਤੇ ਉਹ ਮੌਕੇ ਤੋਂ ਫਰਾਰ ਹੋ ਗਿਆ ਅਤੇ ਇਸ ਤੋਂ ਬਾਅਦ ਉੱਥੇ ਮੌਜੂਦ ਰਾਹਗੀਰ ਅਤੇ ਪੁਲਿਸ ਵਾਲਿਆਂ ਦੇ ਧਿਆਨ ਦੇ ਵਿੱਚ ਹੋਰ ਕੀ ਕੁਝ ਆਇਆ, ਆਓ ਸੁਣ ਲੈਂਦੇ ਹਾਂ।
ਨਾਮ ਜਸਕੀਰਤ ਸਿੰਘ ਹੈ ਜੀ, ਪਿੰਡ ਪਿੰਡ ਨਰੂਆਣਾ।
ਹਾਂਜੀ, ਜੋ ਐਕਸੀਡੈਂਟ ਹੋਇਆ ਜੋ ਐਕਸੀਡੈਂਟ ਹੋਇਆ ਉਹਦੇ ਬਾਰੇ ਦੱਸੋਗੇ ਕੁਛ?
ਹਾਂਜੀ, ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਐਕਸੀਡੈਂਟ ਹੋਇਆ ਜ਼ੋਰ ਦੀ, ਤੇ ਮੈਂ ਬੱਸ ਸਟੈਂਡ 'ਤੇ ਖੜ੍ਹਾ ਸੀ ਪਿੰਡ, ਤੇ ਮੈਂ ਆਇਆ ਇੱਧਰੋਂ ਤੇ ਉਦੋਂ ਇਹਨੂੰ ਟਰੈਕਟਰ ਦੇ ਨਾਲ ਕੱਢ ਰਹੇ ਸੀ ਗੱਡੀ ਨੂੰ, ਤੇ ਏਅਰ ਬੈਗ ਖੁੱਲ੍ਹਿਆ ਹੋਇਆ ਹੈਗਾ ਤੇ ਬਲੀਡਿੰਗ ਹੋਈ ਹੋਈ ਹੈ ਬੰਦੇ ਦੀ। ਤੇ ਉਸ ਤੋਂ ਬਾਅਦ ਸਹਾਰਾ ਵਾਲੇ ਆਏ ਆ ਤੇ ਉਹਨੂੰ ਚੱਕ ਕੇ ਦੋ ਵੱਜ ਕੇ ਵੀਹ ਪੱਚੀ ਮਿੰਟ 'ਤੇ ਇੱਥੋਂ ਲੈ ਗਏ ਆ। ਤੇ ਹੁਣ ਜਦੋਂ ਛਾਣਬੀਣ ਕਰ ਰਹੀ ਹੈ ਪੁਲਿਸ ਤਾਂ ਦੇਖਿਆ ਸੀ ਉਹਨਾਂ ਨੇ ਵੀ ਬੰਦੇ ਦਾ ਨਾਂ ਕਪਿਲ ਕੁਮਾਰ ਹੈ ਤੇ ਆਧਾਰ ਕਾਰਡ 'ਤੇ ਮਿਲਿਆ ਜਿਹੜਾ, ਤੇ ਉਹਦੇ ਵਿੱਚ ਉਹਦਾ ਪਤਾ ਸ਼ੋਅ ਹੋ ਰਿਹਾ doctor B R Ambedkar Institute of Technology Jalandhar. ਤੇ ਉੱਥੇ ਉਹਨਾਂ ਨੇ ਅਮ, ਉਹਨਾਂ ਦੀ ਵਾਈਫ ਦਾ ਵੀ ਨਾਲ ਆਧਾਰ ਕਾਰਡ ਮਿਲਿਆ, ਉਹਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਤੁਹਾਨੂੰ ਕਰਮਚਾਰੀ ਦੱਸ ਸਕਦੇ।
ਤੇ ਸਰ, ਕਿੰਨੀ ਕੁ ਸੱਟ ਵੱਜੀ ਉਸ ਨਿਗਾਹ 'ਚ, ਕਿੰਨੇ ਕੁ ਡੂੰਘੀ ਸੱਟ ਵੱਜੀ ਹੈ ਕੋਈ?
ਜਦੋਂ ਉਹਨਾਂ ਨੂੰ ਚੱਕ ਕੇ ਲੈ ਕੇ ਗਏ ਆ ਜੀ, ਉਦੋਂ ਉਹਨਾਂ ਦੀ ਫੇਸ ਨਹੀਂ ਦਿਖ ਰਿਹਾ ਸੀਗਾ ਤੇ ਇਹ ਨਹੀਂ ਪਤਾ ਵੀ ਉਹਨਾਂ ਦੀ ਕਿੱਥੇ ਕਿੱਥੇ ਚੋਟਾਂ ਆਈਆਂ, ਇਹ ਨਹੀਂ ਪਤਾ। ਤੇ ਉਹ ਬੇਹੋਸ਼।
ਤੇ ਮੌਕੇ ਮੌਕੇ ਤੇ ਅਧਿਕਾਰੀ ਪਹੁੰਚ ਗਏ?
ਹਾਂਜੀ, ਮੌਕੇ 'ਤੇ ਪੁਲਿਸ ਪਹੁੰਚ ਗਏ ਤੇ ਜਿਹੜਾ ਉਹਨਾਂ ਨੇ ਨਵਾਂ ਬਣਾਈ ਹੋਈ ਹੈ ਆਪਣੀ ਸੁਰੱਖਿਆ ਫੋਰਸ, ਉਹ ਵੀ ਆ ਗਈ ਸੀ। ਇਹ ਟਰੱਕ ਖੜੇ ਹੋਏ ਸੀਗੇ ਤੇ ਖੜੇ ਹੋਏ ਟਰੱਕ ਦੇ ਵਿੱਚ ਨਾ ਪਿੱਛੋਂ ਵੱਜਿਆ।
ਤੇ ਮੌਕੇ ਤੇ ਡਰਾਈਵਰ ਵਿੱਚ ਸੀਗੇ ਟਰੱਕ ਦੇ?
ਅਹ ਭੱਜ ਗਏ ਸਾਰੇ। ਦੋ ਟਰੱਕ ਹੋਰ ਵੀ ਖੜੇ ਸੀ, ਉਹ ਟਰੱਕ ਲੈ ਕੇ ਭੱਜ ਗਏ ਦੋ ਵਾਲੇ ਮੂਹਰਲੇ ਤਾਂ, ਤੇ ਤੀਜੇ ਟਰੱਕ ਵਾਲਾ ਜਿਹੜਾ ਡਰਾਈਵਰ ਸੀਗਾ ਉਹ ਵੀ ਭੱਜ ਗਿਆ।
ਹਾਂਜੀ ਹਾਂਜੀ ਸਰ, ਕੀ ਨਾਮ ਕੀ ਆਪਣਾ?
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਜਨ ਸੇਵਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ ਅਠਾਨਵੇਂ ਇੱਕ ਚਾਰ ਜ਼ੀਰੋ ਚੁਹੱਤਰ ਜ਼ੀਰੋ ਚੁਹੱਤਰ ਤੇ ਕਾਲ ਆਈ ਸੀ ਕਿ ਨੰਨੀ ਸ਼ਾਹ ਚੌਂਕ ਬਾਦਲ ਰੋਡ ਤੇ ਇੱਕ ਭਿਆਨਕ ਹਾਦਸਾ ਹੋਇਆ ਹੈ, ਜਿੱਥੇ ਸਹਾਰਾ ਦੀ ਟੀਮ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੀ ਸੀ। ਹਾਦਸਾ ਐਡਾ ਭੈੜਾ ਸੀ ਕਿ ਟਰਾਲੇ ਦੇ ਵਿੱਚ ਜਾ ਕੇ ਕਾਰ ਵੱਜੀ ਹੈ, ਜਿਹਦੇ ਕਰਕੇ ਇੱਕ ਜਣਾ ਇੰਜਰਡ ਹੋਇਆ ਸੀ, ਜਿਹਨੂੰ ਅਸੀਂ ਚੱਕ ਕੇ ਸਿਵਲ ਹਸਪੀਟਲ ਲਿਆਂਦਾ ਗਿਆ ਤੇ ਉਹਦੀ ਮੌਤ ਹੋ ਚੁੱਕੀ ਹੈ।
ਕਿੱਥੋਂ ਦਾ ਪਤਾ ਲੱਗਦਾ ਇਹ ਬੰਦਾ?
ਹਜੇ ਇਹਦੇ ਕੁਝ ਨਹੀਂ ਪਤਾ ਲੱਗਿਆ, ਇਹ ਜਾਂਚ ਚੱਲ ਰਹੀ ਹੈ।
ਕੀ ਕੁਝ ਮਿਲਿਆ ਇਹਦੇ ਕੋਲੋਂ?
ਹਜੇ ਸਰ ਇੱਕ ਇਹਦਾ ਇਹਦੇ ਛਾਪ ਆ ਰੱਖੀ ਹੈ, ਬਾਕੀ ਇਹਦੇ ਡਾਕੂਮੈਂਟ ਹੈ ਤੇ ਇੱਕ ਮੋਬਾਈਲ ਹੈ, ਪਰਸ ਹੈ।
ਸਰ, ਮੇਰਾ ਨਾਮ ਹਰਪ੍ਰੀਤ ਕੌਰ ਹੈ।
ਮੈਡਮ, ਅੱਜ ਜੋ ਐਕਸੀਡੈਂਟ ਹੋਇਆ ਨੰਨੀ ਚੌਂਕ 'ਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਕੁਛ ਨਹੀਂ, ਇਹੀ ਕਿ ਹਰ ਇੱਕ ਨੂੰ ਚਾਹੀਦਾ ਕਿ ਆਪਣੀ ਸਪੀਡ ਨੂੰ ਲਿਮਿਟ ਦੇ ਵਿੱਚ ਰੱਖਣ। ਇਸ ਦਾ ਕਾਰਨ ਜਿਹੜਾ ਹੈਗਾ ਉਹ ਓਵਰ ਸਪੀਡ ਸੀ ਉਹਨਾਂ ਦੀ ਬਹੁਤ ਜ਼ਿਆਦਾ। ਤੁਸੀਂ ਵੇਖਿਆ ਹੀ ਹੈਗਾ ਨਾ, ਬਹੁਤ ਜ਼ਿਆਦਾ ਸਪੀਡ 'ਤੇ ਜਾ ਰਹੀ ਸੀ ਉਹਦੀ ਗੱਡੀ। ਸੋ ਆਪਣੀ ਸੇਫਟੀ ਪਹਿਲਾਂ ਜ਼ਰੂਰੀ ਹੈ ਨਾ, ਥੋੜ੍ਹਾ ਸਪੀਡ ਸਲੋ ਰੱਖਿਆ ਕਰਨ ਸਾਰੇ।
ਤੇ ਮੈਡਮ, ਜਦੋਂ ਤੁਹਾਨੂੰ ਫੋਨ ਆਇਆ, ਤੁਸੀਂ ਕਿੰਨੇ ਮਿੰਟ 'ਚ ਪਹੁੰਚ ਚੁੱਕੇ ਸੀ ਇੱਥੇ?
ਤਕਰੀਬਨ ਪੰਜ ਮਿੰਟ ਸਰ, ਪੰਜ ਤੋਂ ਛੇ ਮਿੰਟ ਲੱਗੇ ਸਾਨੂੰ।
ਤੇ ਕਿੰਨੀ ਕੁ ਸੱਟ ਵੱਜੀ ਮੈਡਮ ਉਹਨਾਂ ਦੇ ਕੁਝ?
ਸਰ ਤਾਂ ਕਾਫੀ ਸੀਰੀਅਸ ਕਹਿ ਰਹੇ ਆ ਸਰ, ਕਿਉਂਕਿ ਸਪੀਡ ਬਹੁਤ ਜ਼ਿਆਦਾ ਸੀ ਨਾ।
ਤੇ ਕੋਈ ਉਹਨਾਂ ਪ੍ਰੂਫ ਵਗੈਰਾ ਵੀ ਮਿਲਿਆ ਮੈਡਮ ਕੋਈ?
ਹਾਂਜੀ ਸਰ, ਉਹਦੇ ਪ੍ਰੂਫ ਮਿਲ ਚੁੱਕੇ ਆ ਜੀ।
ਤੇ ਪਤਾ ਲੱਗਿਆ ਕਿੱਥੋਂ ਦੇ?
ਹਾਂਜੀ, ਉਹ ਜਲੰਧਰ ਦੇ ਵਸਨੀਕ ਸੀਗੇ, ਉਹਦੇ ਆਧਾਰ ਕਾਰਡ ਪਤਾ ਲੱਗਿਆ।